ਹਾਂਜੀ, ਕਿਵੇਂ ਹੋ ਜੀ ਸਾਰੇ? ਲਓ ਜੀ, ਸੰਦੂਖ ਪੰਜਵਾਂ ਪਾਰਟ ਸੰਦੂਖ ਦਾ ਤਿਆਰ ਆ ਜੀ। ਸੰਦੂਖ ਤੀਜਾ ਸੰਦੂਖ ਤਿਆਰ ਆ ਜੀ, ਪ੍ਰੋਪਰ ਵੱਖਰਾ ਡਿਜ਼ਾਈਨ ਆ ਜੀ ਇਸ ਸੰਦੂਖ ਤੇ। ਇਹ ਵਾਲਾ ਆਪਾਂ ਸੰਦੂਖ, ਇਹ ਵਾਲਾ ਆਪਾਂ ਡਿਜ਼ਾਈਨ ਕਦੇ ਵੀ ਸੰਦੂਖ ਤੇ ਨਹੀਂ ਕੀਤਾ ਹੈਗਾ ਤੇ ਇਹਨੂੰ ਆਪਾਂ ਵੱਖਰਾ ਡਿਜ਼ਾਈਨ ਕੀਤਾ ਜੀ, ਕੋਕੇ ਲਾ ਕੇ, ਪਿੱਤਲ ਲਾ ਕੇ, ਬਿਲਕੁਲ ਨਵਾਂ ਡਿਜ਼ਾਈਨ ਆ ਜੀ। ਤੇ ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਕਰ ਸਕਦੇ ਹੋ ਜੀ ਸੰਪਰਕ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ, ਸੁਖਜਿੰਦਰ ਸਿੰਘ ਉੱਬੀ ਪੰਜਾਬੀ ਸੱਭਿਆਚਾਰ ਵਾਲੇ। ਲਓ ਜੀ, ਫਲਾਵਰ ਤੇ ਆ ਪਿੱਤਲ ਤੇ ਫਲਾਵਰ ਵੀ ਆਪਾਂ ਉਲੀਕੇ ਨੇ, ਦੱਸਿਓ ਕਿੱਦਾਂ ਲੱਗ ਰਹੇ ਨੇ। ਤੇ ਤੁਸੀਂ ਆਪਣਾ ਸੰਦੂਖ ਤਿਆਰ ਕਰਵਾਉਣਾ ਚਾਹੁੰਦੇ ਹੋ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਫੇਰ ਨੋਟ ਕਰ ਲਓ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਤੇ ਤੁਸੀਂ ਸਾਡੇ ਕੋਲੋਂ ਬਣਿਆ ਬਣਾਇਆ ਸੰਦੂਖ ਵੀ ਲੈ ਸਕਦੇ ਹੋ, ਪੁਰਾਣਾ ਮੋਡੀਫਾਈ ਕੀਤਾ ਹੋਇਆ ਨਵਾਂ ਵੀ ਬਣਵਾ ਸਕਦੇ ਹੋ। ਅਗਰ ਤੁਸੀਂ ਆਪਣਾ ਸੰਦੂਖ ਤਿਆਰ ਕਰਵਾਉਣਾ, ਤੁਸੀਂ ਆਪਣਾ ਸੰਦੂਖ ਵੀ ਤਿਆਰ ਕਰਵਾ ਸਕਦੇ ਹੋ ਜੀ ਸਾਡੇ ਕੋਲੇ ਲਿਆ ਕੇ ਸੰਦੂਖ। ਚਰਖਾ ਤਿਆਰ ਕਰਵਾ ਸਕਦੇ ਹੋ, ਮਧਾਣੀ ਤਿਆਰ ਕਰਵਾ ਸਕਦੇ ਹੋ, ਪੰਜਾਲੀ ਬਣਵਾ ਸਕਦੇ ਹੋ, ਪੰਜਾਬੀ ਸੱਭਿਆਚਾਰ ਰਿਲੇਟਡ ਕੋਈ ਵੀ ਸਮਾਨ ਤੁਸੀਂ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ ਜੀ ਅਤੇ ਨਵਾਂ ਬਣਵਾ ਸਕਦੇ ਹੋ। ਸੁਖਜਿੰਦਰ ਸਿੰਘ ਉੱਬੀ ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਤੇ ਵੀਡੀਓ ਨੂੰ ਕਰੋ ਜੀ ਵੱਧ ਤੋਂ ਵੱਧ ਸ਼ੇਅਰ ਤੇ ਨਾਲ ਹੀ ਆਪਣੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਤਾਂ ਕਿ ਹਰ ਇੱਕ ਤੱਕ ਆਪਣੀ ਪੰਜਾਬੀ ਸੱਭਿਆਚਾਰ ਦੀ ਵੀਡੀਓ ਪਹੁੰਚਦੀ ਹੋ ਜਾਵੇ, ਤਾਂ ਕਿ ਜਿਨ੍ਹਾਂ ਵੀਰਾਂ ਭੈਣਾਂ ਨੇ ਆਪਣੇ ਸੰਦੂਖ ਘਰ ਪਏ ਤਿਆਰ ਕਰਵਾਉਣੇ ਨੇ, ਉਹ ਸਾਡੇ ਤੱਕ ਜ਼ਰੂਰ ਪਹੁੰਚ ਸਕਣ। ਸਾਡਾ ਐਡਰੈਸ ਇੱਕ ਵਾਰੀ ਫੇਰ ਨੋਟ ਕਰ ਲਓ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ ਇਹ ਸਾਡਾ ਨੰਬਰ ਆ। ਪਿੰਡ ਹੈਗਾ ਸਾਡਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ, ਸੁਖਜਿੰਦਰ ਸਿੰਘ ਉੱਬੀ ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ, ਪੰਜਾਬੀ ਕਲਚਰ। ਆਓ ਇੱਕ ਵਾਰੀ ਫੇਰ ਤੋਂ ਆਪਣੇ ਪੰਜਾਬੀ ਸੱਭਿਆਚਾਰ ਨੂੰ ਆਪਣੇ ਘਰਾਂ ਦੀ ਸ਼ਾਨ ਬਣਾਈਏ, ਆਪਣੇ ਬੱਚਿਆਂ ਨੂੰ, ਆਉਣ ਵਾਲੀ ਨਵੀਂ ਪਨੀਰੀ ਨੂੰ, ਅੱਜ ਦੀ ਪਨੀਰੀ ਨੂੰ ਦੱਸੀਏ ਕਿ ਇਹ ਚੀਜ਼ਾਂ ਘਰ ਦੇ ਵਿੱਚ ਕੀ ਕੰਮ ਆਉਂਦੀਆਂ ਸੀ, ਚਰਖਾ ਕਿੱਦਾਂ ਕੱਤਿਆ ਜਾਂਦਾ ਸੀ, ਮਧਾਣੀ ਕਿੱਦਾਂ ਚੱਲਦੀ ਸੀ, ਚੱਕੀ ਕਿੱਦਾਂ ਚੱਲਦੀ ਸੀ। ਸੋ ਤੁਹਾਡੇ ਸਾਥ ਦੀ ਲੋੜ ਆ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਸਭ ਤੱਕ ਆਪਣੀ ਇਹ ਵੀਡੀਓ ਪਹੁੰਚਦੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।